ਤੁਹਾਨੂੰ ਯਾਦ ਹੋਣਾ ਹੈ, 2 ਅਗਸਤ ਵਾਲੇ ਦਿਨ ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਸੇਵਾ ਕਰਨ ਆਏ 5 ਸਕੂਲੀ ਬੱਚੇ ਅਤੇ 2 ਸੇਵਾਦਾਰ ਅੱਗ ਦੀ ਚਪੇਟ ਵਿੱਚ ਆਉਣ ਕਾਰਨ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਸੀ। ਬਦਕਿਸਮਤੀ ਇਹ ਰਹੀ ਹੈ ਕਿ ਅੱਜ ਡੀਐਮਸੀ ਰੈਫਰ ਕੀਤੇ ਗਏ ਸੇਵਾਦਾਰ ਮੁਲਾਜ਼ਮ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ, ਜਿਸ ਦੀ ਮ੍ਰਿਤਕ ਦੇਹ ਨੂੰ ਅੱਜ ਸਿਵਲ ਹਸਪਤਾਲ ਪੋਸਟਮਾਰਟਮ ਲਈ ਲਿਆਂਦਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਲੰਗਰ ਦੇ ਸੇਵਾ ਦੌਰਾਨ ਸਿਲੰਡਰ ਨੂੰ ਅੱਗ ਲੱਗ ਗਈ ਸੀ ਅਤੇ ਉਸ ਦੀ ਚਪੇਟ ਵਿੱਚ 5 ਸਕੂਲੀ ਬੱਚੇ ਤੇ 2 ਸੇਵਾਦਾਰ ਆ ਗਏ ਸਨ। ਬੱਚੇ ਇੰਨੀ ਬੁਰੀ ਤਰ੍ਹਾਂ ਝੁਲਸ ਗਏ ਸਨ ਕਿ 50 ਤੋਂ 70% ਨੁਕਸਾਨ ਹੋ ਗਿਆ ਸੀ ਤੇ ਇੱਕ ਸੇਵਾਦਾਰ ਦੀ ਹਾਲਤ ਨਾਜ਼ੁਕ ਦੇਖਦਿਆਂ ਉਸ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਸੀ ਅਤੇ ਅੱਜ ਇਲਾਜ ਦੌਰਾਨ ਉਸ ਸੇਵਾਦਾਰ ਦੀ ਮੌਤ ਹੋ ਗਈ ਹੈ, ਜਿਸ ਦੇ ਨਾਲ ਪਰਿਵਾਰ ਕਾਫੀ ਸਦਮੇ ਵਿੱਚ ਹੈ।
ਬਾਬਾ ਜੀ, ਕੀ ਨਾਂ ਜੀ? ਅੱਜ ਕੀ ਘਟਨਾ ਬੀਤੀ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੇਰਾ ਭਤੀਜਾ ਜਿਹਦੇ ਨਾਲ ਉਹ ਘਟਨਾ ਬੀਤੀ ਆ। ਬੀਤੇ ਦਿਨਾਂ ਦੇ ਵਿੱਚ ਉਹ ਗੁਰਦੁਆਰਾ ਜਾਮਨੀ ਸਾਹਿਬ ਵਿਖੇ ਜੇ ਲੰਗਰ ਦੇ ਵਿੱਚ ਜਿਹੜੇ ਸਿਲੰਡਰਾਂ ਨਾਲ ਵਿਸਫੋਟ ਹੋਇਆ ਸੀਗਾ, ਉਹਦੇ ਵਿੱਚ ਉਹ ਸੀਰੀਅਸ ਸੀਗਾ, DMC ਦੇ ਵਿੱਚ ਐਡਮਿਟ ਸੀ, ICU ਦੇ ਵਿੱਚ। ਅੱਜ 6:30 ਵਜੇ ਅੱਜ ਉਹਦਾ ਦੇਹਾਂਤ ਹੋ ਗਿਆ। ਇਹਦੇ ਨਾਲ ਸਾਰਾ ਪਰਿਵਾਰ ਬਹੁਤ ਰੋਸ਼ ਦੇ ਵਿੱਚ ਹੈ। ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਦੇ ਇੱਕ ਕੁੜੀ ਤੇ ਇੱਕ ਮੁੰਡਾ, ਤੇ ਉਹ ਤਾਂ ਮਰਿਆ, ਭਰਾ ਪਹਿਲਾਂ ਮਰ ਗਿਆ ਸੀ। ਸਾਰਾ ਪਰਿਵਾਰ ਉਹਦੇ ਤੇ ਹੀ ਡਿਪੈਂਡ ਹੈਗਾ। ਸਾਡਾ ਬੱਚਾ ਮਰ ਗਿਆ, ਉਹ ਗੁਰਦੁਆਰੇ ਦੀ ਰੱਖਿਆ ਕਰਦਾ ਕਰਦਾ ਆਪਣੀ ਆਪਣੀ ਜਾਨ ਦੇ ਗਿਆ ਸੀਗਾ।
ਵੀ ਗੁਰਦੁਆਰਾ ਸਾਹਿਬ ਨੂੰ ਬਹੁਤ ਸਹਿਯੋਗ ਦੇ ਰਹੇ, ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਸਾਰਾ ਜੋ ਪੈਸਾ ਉਹ ਗੁਰਦੁਆਰਾ ਸਾਹਿਬ ਨੂੰ ਲੱਗ ਰਿਹਾ ਜੀ। ਵਧੀਆ ਰਿਸਪੌਂਸ ਮਿਲ ਰਿਹਾ, ਡਾਕਟਰ ਸਾਹਿਬ ਨੇ ਸਾਰਾ ਚੰਗਾ ਕਿਹਾ ਵੀ ਵਧੀਆ ਸੁਧਾਰ ਹੋ ਰਿਹਾ ਪੇਸ਼ੈਂਟਾਂ ਦਾ। ਉਹ ਜਿਹੜੇ ਲੁਧਿਆਣੇ ਵਾਲਾ ਸਿੰਘ ਸੀ ਆਪਣਾ ਸੇਵਾਦਾਰ, ਇਹਦਾ ਵੀ ਵਧੀਆ ਸੁਧਾਰ ਹੈ। ਕੱਲ੍ਹ ਹੀ ਜਿਹੜੀ ਹਾਲਾਤ ਇਹਨਾਂ ਦੇ ਉਹ ਕੱਲ੍ਹ ਹੀ ਵੇਖ ਲਈ, ਕੋਈ ਪ੍ਰੋਬਲਮ ਨਹੀਂ ਸੀ ਇਹੋ ਜਿਹੀ। ਪੈਸੇ ਵੱਲੋਂ ਕੋਈ ਨਾ ਨਹੀਂ ਸੀ, ਮੈਨੇਜਰ ਸਾਹਿਬ ਵੱਲੋਂ ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੱਲੋਂ ਕੋਈ ਨਾ ਨਹੀਂ ਸੀ। ਜੋ ਵੀ ਖਰਚਾ ਹੋ ਰਿਹਾ ਸਾਰਾ ਜਾਮਨੀ ਸਾਹਿਬ ਤੋਂ ਹੋ ਰਿਹਾ ਜੀ।
ਤੇ ਕੀ ਅੱਜ ਕੀ ਹੋਇਆ ਫਿਰ ਕੀ?
ਅੱਜ ਸੁਬਾਹ 6:45 ਵਜੇ ਮੈਨੂੰ ਫੋਨ ਆਇਆ ਜੀ ਉਹਨਾਂ ਦਾ, ਆਪਣਾ ਪਿਆਰਾ ਸਿੰਘ ਸੇਵਾਦਾਰ ਉੱਥੇ ਜੀ, ਉਹਨਾਂ ਨੇ ਕਿਹਾ ਵੀ ਉਹਨਾਂ ਦੀ ਡੈਥ ਹੋ ਗਈ ਹੈ। ਉਸ ਤੋਂ ਬਾਅਦ ਬਹੁਤ।
ਇਹ ਬੜੀ ਦੁਖਦਾਈ ਘਟਨਾ ਵਾਪਰੀ ਆ। ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਬਜੀਦਪੁਰ ਦੇ ਲੰਗਰ ਹਾਲ ਦੇ ਵਿੱਚ ਰਸੋਈ ਦੇ ਵਿੱਚ 2 ਅਗਸਤ ਨੂੰ ਜੋ ਗੈਸ ਲੀਕ ਹੋਣ ਕਰਕੇ ਸਾਡੇ ਕੁਝ ਸੇਵਾਦਾਰ ਜ਼ਖਮੀ ਹੋਏ ਸੀ, ਉਹਨਾਂ ਵਿੱਚੋਂ 5 ਜਿਹੜੇ ਆ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਦਾਖਲ ਆ, ਜੋ ਕਾਫੀ ਸਥਿਰ ਆ ਤੇ ਕਾਫੀ ਉਹਦਾ ਸੁਧਾਰ ਹੋ ਰਿਹਾ। ਔਰ ਇਹ ਜਿਹੜਾ ਮੁੰਡਾ ਤਲਵਿੰਦਰ ਸਿੰਘ ਸੀ, ਥੋੜ੍ਹਾ ਸੀਰੀਅਸ ਸੀ, ਇਹ ਵੀ ਉੱਥੇ ਲੁਧਿਆਣੇ DMC ਦੇ ਵਿੱਚ ਦਾਖਲ ਸੀ ਤੇ ਕੱਲ੍ਹ ਤੱਕ ਠੀਕ ਚੱਲ ਰਿਹਾ ਸੀ, ਪਰ ਕੱਲ੍ਹ ਰਾਤ ਨੂੰ 10 ਦੀ ਰਾਤ ਨੂੰ ਇਹ ਸੀਰੀਅਸ ਹੋ ਗਿਆ ਡਾਕਟਰ ਦੀ ਰਿਪੋਰਟ ਅਨੁਸਾਰ।
ਤੇ ਅੱਜ ਸਵੇਰ ਸਵੇਰੇ 11 ਤਕਰੀਬਨ ਇਹਨਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਮੰਦਭਾਗੀ ਘਟਨਾ ਵਾਪਰੀ।
ਇਹ ਸੇਵਾ ਨਿਭਾ ਰਹੇ ਸੀ ਉੱਥੇ ਬਤੌਰ?
ਹਾਂ, ਬਤੌਰ ਸਾਡਾ ਸੇਵਾਦਾਰ ਸੀ ਇਹ, ਸਾਡਾ ਮੁਲਾਜ਼ਮ ਸੀ।
ਕੀ ਨਾਮ ਸੀਗਾ ਇਹਨਾਂ ਦਾ ਜੀ?
ਇਹ ਤਲਵਿੰਦਰ ਸਿੰਘ ਸੀ।
ਠੀਕ।